ਸਾਡਾ ਇਲਾਕਾ ਹਲਕਾ ਚਮਕੌਰ ਸਾਹਿਬ ਇਹ ਜਿਹੜੀ ਫੈਕਟਰੀ ਲੱਗ ਰਹੀ ਹੈ ਇਹ ਨੂੰ ਨਹੀਂ ਚਾਹੁੰਦਾ ਕਿਉਂਕਿ ਬਾਹਰ ਜਿੱਥੇ ਜਿੱਥੇ ਵੀ ਇਹ ਫੈਕਟਰੀਆਂ ਲੱਗੀਆਂ ਹੋਈਆਂ ਸਾਡੀ ਇੱਥੇ ਸੰਘਰਸ਼ ਕਮੇਟੀ ਬਣੀ ਹੈ ਉਹ ਮੇਰੇ ਨਾਲ ਸਾਰੇ ਮੈਂਬਰ ਸਹਿਬਾਨ ਉਹਨਾਂ ਦੇ ਅਹੁਦੇਦਾਰ ਖੜੇ ਹੈ ਉਹਨਾਂ ਨੇ ਇਹਦੀ ਪੂਰੀ ਟੋਟਲ ਸਟੱਡੀ ਕਰਾ ਲਈ ਹੈ ਕਿ ਜਿੱਥੇ ਵੀ ਫੈਕਟਰੀ ਲੱਗੀ ਹੈ ਇਸ ਨੂੰ ਸਹੀ ਤਰੀਕੇ ਨਾਲ ਚਲਾਇਆ ਨਹੀਂ ਜਾਂਦਾ ਤੇ ਥੱਲੇ ਪਾਣੀ ਦਾ ਜਿਹੜਾ ਲੈਵਲ ਹੈ ਉਹ ਬਿਲਕੁਲ ਖਰਾਬ ਹੋ ਜਾਂਦਾ ਪ੍ਰਦੂਸ਼ਣ ਫੈਲਦਾ ਜੀਦੇ ਕਰਕੇ ਬਿਮਾਰੀਆਂ ਫੈਲਦੀਆਂ ਇਸ ਕਰਕੇ ਸਾਰਾ ਇਲਾਕਾ ਇਸ ਗੱਲ ਦੇ ਵਿਰੋਧ ਵਿੱਚ ਹੈ ਕਿ ਇੱਥੇ ਫੈਕਟਰੀ ਨਹੀਂ ਲੱਗਣੀ ਚਾਹੀਦੀ ਅੱਜ ਅਸੀਂ ਫੇਰ ਇਹ ਕੱਟ ਕੀਤਾ ਤੇ ਮੈਂ ਵੀ ਸਾਰਿਆਂ ਨੂੰ ਇਸ ਗੱਲ ਦਾ ਵਿਸ਼ਵਾਸ ਦਵਾਇਆ ਕਿ ਸਰਕਾਰ ਨਮੀ ਵੀ ਆਉਂਦੀ ਹੈ ਤਾਂ ਉਹਦੇ ਵਿੱਚ ਵੀ ਇਸ ਸੰਘਰਸ਼ ਨੂੰ ਅੱਗੇ ਵਧਾ ਕੇ ਫੈਕਟਰੀ ਨਹੀਂ ਲੱਗਣ ਦਿੱਤੀ ਜਾਏਗੀ ਤੇ ਨਾਲ-ਨਾਲ ਅੱਜ ਸਾਰੇ ਲੋਕਾਂ ਨੇ ਇਸ ਫੈਕਟਰੀ ਦੇ ਖਿਲਾਫ ਜੂਝਣ ਦਾ ਜਿਹੜਾ ਉਹ ਫੈਸਲਾ ਕੀਤਾ ਹੈ ਤੇ ਮੈਂ ਸੰਘਰਸ਼ ਕਮੇਟੀ ਦਾ ਬੜਾ ਧੰਨਵਾਦੀ ਆ ਕਿ ਜਿਹੜੇ ਕਿ ਇਸ ਸੰਘਰਸ਼ ਨੂੰ ਅੱਗੇ ਵਧਾ ਰਹੇ ਐ ਹਰ ਟਾਈਮ ਉਹਨਾਂ ਦੇ ਹਰ ਤਰੀਕੇ ਦੇ ਨਾਲ ਐ ਤੇ ਅੱਗੇ ਨੂੰ ਵੀ ਜਿਹੜਾ ਇਸ ਸਰਕਾਰ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇੱਕ ਹਫਤੇ ਦੇ ਅੰਦਰ ਅੰਦਰ ਹੀ ਸਾਰੀਆਂ ਮਨਜ਼ੂਰੀਆਂ ਕਰਤੀਆਂ ਇਸ ਜਿਹੜੀਆਂ ਅੱਗੇ ਪਿਛਲੀ ਸਰਕਾਰ ਦੇ ਟਾਈਮ ਨਹੀਂ ਹੋਈਆਂ ਸੀ ਹਾਲਾਂਕਿ ਉਹਨਾਂ ਨੇ 16 17 ਚ 17 ਵਿੱਚੇ ਸ਼ਾਇਦ ਜ਼ਮੀਨ ਖਰੀਦ ਲਈ ਸੀ 5 7 18 18 ਵਿੱਚ ਲੇਕਿਨ 5 ਸਾਲ ਉਹਨਾਂ ਦੀਆਂ ਮਨਜ਼ੂਰੀਆਂ ਨਹੀਂ ਹੋਈਆਂ ਮੈਂ ਵੀ ਮੁੱਖ ਮੰਤਰੀ ਰਹਾ ਨਾ ਮਨਜ਼ੂਰੀਆਂ ਹੋਈਆਂ ਤੇ ਹੁਣ ਉਹਨਾਂ ਨੇ ਇੱਕ ਹਫ਼ਤੇ 'ਚ ਕਰਤੀ ਆ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਹਲਕੇ ਦੇ ਪਬਲਿਕ ਕਿਉਂਕਿ ਇਹਦੇ ਵਿੱਚ ਪਬਲਿਕ ਦੀ ਵੀ ਸੁਣਵਾਈ ਹੁੰਦੀ ਹੈ ਸਾਰੀ ਪਬਲਿਕ ਨੇ ਕਿਹਾ ਕਿ ਸਾਨੂੰ ਮਨਜ਼ੂਰ ਨਹੀਂ ਫੇਰ ਵੀ ਸਰਕਾਰ ਅੱਗੇ ਵਧ ਰਹੀ ਹੈ ਸਰਕਾਰ ਇਹ ਮਨਜ਼ੂਰੀਆਂ ਨੂੰ ਕੈਨਸਲ ਕਰੇ ਤੇ ਇੱਥੇ ਤੇ ਫੈਕਟਰੀ ਵਾਲਾ ਜਿਹੜਾ ਰੋਗ ਹੈ ਸਾਨੂੰ ਲੱਗਣ ਲੱਗਾ ਇਹਨੂੰ ਵੱਡੇ ਪਾਰਲੀਮੈਂਟ ਦੇ ਵਿੱਚ ਵੀ ਇਹ ਨਹੀਂ ਮੈਂ ਪਾਰਲੀਮੈਂਟ ਦੇ ਵਿੱਚ ਇਹਦਾ ਸਵਾਲ ਲਗਾਇਆ ਹੈ ਤੇ ਉਹ ਸਵਾਲ ਲੱਗਿਆ ਹੋਇਆ ਹੈ ਪਾਰਲੀਮੈਂਟ ਨਾ ਚੱਲਣ ਕਰਕੇ ਉਹ ਪਾਰਲੀਮੈਂਟ ਦੇ ਅੰਦਰ ਉੱਠਿਆ ਨਹੀਂ ਹੈ ਲੇਕਿਨ ਮੈਂ ਜਿਸ ਦਿਨ ਵੀ ਮੌਕਾ ਮਿਲੇਗਾ ਕਿਸੇ ਨਾ ਕਿਸੇ ਰੂਪ 'ਚ ਇਸ ਗੱਲ ਨੂੰ ਉੱਥੇ ਹਟਾਵਾਂਗਾ ਸਾਡਾ ਇਲਾਕਾ ਹਲਕਾ ਚਮਕੌਰ ਸਾਹਿਬ ਇਹ ਜਿਹੜੀ ਫੈਕਟਰੀ ਲੱਗ ਰਹੀ ਹੈ ਇਹਨੂੰ ਨਹੀਂ ਚਾਹੁੰਦਾ ਕਿਉਂਕਿ ਬਾਹਰ ਜਿੱਥੇ ਜਿੱਥੇ ਵੀ ਇਹ ਫੈਕਟਰੀਆਂ ਲੱਗੀਆਂ ਹੋਈਆਂ ਸਾਡੀ ਇੱਥੇ ਸੰਘਰਸ਼ ਕਮੇਟੀ ਬਣੀ ਹੈ ਉਹ ਮੇਰੇ ਨਾਲ ਸਾਰੇ ਮੈਂਬਰ ਸਹਿਬਾਨ ਉਹਨਾਂ ਦੇ ਅਹੁਦੇਦਾਰ ਖੜੇ ਹੈ ਉਹਨਾਂ ਨੇ ਇਹਦੀ ਪੂਰੀ ਟੋਟਲ ਸਟੱਡੀ ਕਰਾ ਲਈ ਹੈ ਕਿ ਜਿੱਥੇ ਵੀ ਫੈਕਟਰੀ ਲੱਗੀ ਹੈ ਇਸ ਨੂੰ ਸਹੀ ਤਰੀਕੇ ਨਾਲ ਚਲਾਇਆ ਨਹੀਂ ਜਾਂਦਾ ਤੇ ਥੱਲੇ ਪਾਣੀ ਦਾ ਜਿਹੜਾ ਲੈਵਲ ਹੈ ਉਹ ਬਿਲਕੁਲ ਖਰਾਬ ਹੋ ਜਾਂਦਾ ਪ੍ਰਦੂਸ਼ਣ ਫੈਲਦਾ ਜਿਹਦੇ ਕਰਕੇ ਬਿਮਾਰੀਆਂ ਫੈਲਦੀਆਂ ਇਸ ਕਰਕੇ ਸਾਰਾ ਇਲਾਕਾ ਇਸ ਗੱਲ ਦੇ ਵਿਰੋਧ ਵਿੱਚ ਹੈ ਕਿ ਇੱਥੇ ਫੈਕਟਰੀ ਨਹੀਂ ਲੱਗਣੀ ਚਾਹੀਦੀ ਅੱਜ ਅਸੀਂ ਫੇਰ ਇਹ ਇਕੱਠ ਕੀਤਾ ਤੇ ਮੈਂ ਵੀ ਸਾਰਿਆਂ ਨੂੰ ਇਸ ਗੱਲ ਦਾ ਵਿਸ਼ਵਾਸ ਦਵਾਇਆ ਕਿ ਸਰਕਾਰ ਨਮੀ ਵੀ ਆਉਂਦੀ ਹੈ ਤਾਂ ਉਹਦੇ ਵਿੱਚ ਵੀ ਇਸ ਸੰਘਰਸ਼ ਨੂੰ ਅੱਗੇ ਵਧਾ ਕੇ ਫੈਕਟਰੀ ਨਹੀਂ ਲੱਗਣ ਦਿੱਤੀ ਜਾਏਗੀ ਤੇ ਨਾਲ-ਨਾਲ ਅੱਜ ਸਾਰੇ ਲੋਕਾਂ ਨੇ ਇਸ ਫੈਕਟਰੀ ਦੇ ਖਿਲਾਫ ਜੂਝਣ ਦਾ ਜਿਹੜਾ ਉਹ ਫੈਸਲਾ ਕੀਤਾ ਹੈ ਤੇ ਮੈਂ ਸੰਘਰਸ਼ ਕਮੇਟੀ ਦਾ ਬੜਾ ਧੰਨਵਾਦੀ ਹਾਂ ਕਿ ਜਿਹੜੇ ਕਿ ਇਸ ਸੰਘਰਸ਼ ਨੂੰ ਅੱਗੇ ਵਧਾ ਰਹੇ ਹੈ ਹਰ ਟਾਈਮ ਉਹਨਾਂ ਦੇ ਹਰ ਤਰੀਕੇ ਦੇ ਨਾਲ ਹੈ ਤੇ ਅੱਗੇ ਨੂੰ ਵੀ ਜਿਹੜਾ ਇਸ ਸਰਕਾਰ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇੱਕ ਹਫਤੇ ਦੇ ਅੰਦਰ ਅੰਦਰ ਹੀ ਸਾਰੀਆਂ ਮਨਜ਼ੂਰੀਆਂ ਕਰਤੀਆਂ ਇਸ ਦੀ ਜਿਹੜੀਆਂ ਅগে ਪਿਛਲੀ ਸਰਕਾਰ ਦੇ ਟਾਈਮ ਨਹੀਂ ਹੋਈਆਂ ਸੀ ਹਾਲਾਂਕਿ ਉਹਨਾਂ ਨੇ 16 17 ਚ 17 ਵਿੱਚੇ ਸ਼ਾਇਦ ਜ਼ਮੀਨ ਖਰੀਦ ਲਈ ਸੀ 5 ਸਾਲ 18 18 ਚ ਲੇਕਿਨ 5 ਸਾਲ ਉਹਨਾਂ ਦੀਆਂ ਮਨਜ਼ੂਰੀਆਂ ਨਹੀਂ ਹੋਈਆਂ ਮੈਂ ਵੀ ਮੁੱਖ ਮੰਤਰੀ ਰਹਾ ਨਾ ਮਨਜ਼ੂਰੀਆਂ ਹੋਈਆਂ ਤੇ ਹੁਣ ਉਹਨਾਂ ਨੇ ਇੱਕ ਹਫਤੇ 'ਚ ਕਰਤੀਆਂ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਹਲਕੇ ਦੇ ਪਬਲਿਕ ਕਿਉਂਕਿ ਇਹਦੇ ਵਿੱਚ ਪਬਲਿਕ ਦੀ ਵੀ ਸੁਣਵਾਈ ਹੁੰਦੀ ਹੈ ਸਾਰੀ ਪਬਲਿਕ ਨੇ ਕਿਹਾ ਕਿ ਸਾਨੂੰ ਮਨਜ਼ੂਰ ਨਹੀਂ ਫਿਰ ਵੀ ਸਰਕਾਰ ਅੱਗੇ ਵਧ ਰਹੀ ਹੈ ਸਰਕਾਰ ਇਹ ਮਜੂਰੀਆਂ ਨੂੰ ਕੈਨਸਲ ਕਰੇ ਤੇ ਇੱਥੇ ਤੇ ਫੈਕਟਰੀ ਵਾਲਾ ਜਿਹੜਾ ਰੋਗ ਹੈ ਸਾਨੂੰ ਲੱਗਣ ਲੱਗਾ ਇਹਨੂੰ ਵੱਡੇ ਧੰਨਵਾਦ ਮੈਂ ਪਾਰਲੀਮੈਂਟ ਦੇ ਵਿੱਚ ਵੀ ਇਹਦੀ ਲੀਕ ਮੈਂ ਪਾਰਲੀਮੈਂਟ ਦੇ ਵਿੱਚ ਇਹਦਾ ਸਵਾਲ ਲਗਾਇਆ ਹੈ ਤੇ ਉਹ ਸਵਾਲ ਲੱਗਿਆ ਹੋਇਆ ਹੈ ਪਾਰਲੀਮੈਂਟ ਨਾ ਚੱਲਣ ਕਰਕੇ ਉਹ ਪਾਰਲੀਮੈਂਟ ਦੇ ਅੰਦਰ ਉੱਠਿਆ ਨਹੀਂ ਹੈ ਲੇਕਿਨ ਮੈਂ ਜਿਸ ਦਿਨ ਵੀ ਮੌਕਾ ਮਿਲੇਗਾ ਕਿਸੇ ਨਾ ਕਿਸੇ ਰੂਪ 'ਚ ਇਸ ਗੱਲ ਨੂੰ ਉੱਥੇ ਹਟਾਵਾਂਗਾ